ਇਸ ਪਾਵਨ ਧਰਤੀ ਤੇ, ਇਸ ਇਤਿਹਾਸਿਕ ਧਰਤੀ ਤੇ ਅਸੀਂ ਖੜੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਸ ਠੰਡ ਰਾਤ ਦੇ ਵਿੱਚ mata gujar kaur ਨੇ ਨਿੱਕੇ ਸਾਹਿਬਜ਼ਾਦਿਆਂ ਦੇ ਨਾਲ ਕਿਵੇਂ ਗੁਜ਼ਾਰੀ ਹੋਣੀ, ਸੋਚ ਕੇ ਮਨ ਭਾਵੁਕ ਹੁੰਦਾ ਹੈ।
ਬਹੁਤ ਔਖਾ ਗੁਜ਼ਾਰਾ ਹੁੰਦਾ, ਬਹੁਤ। ਅਸੀਂ ਤੇ ਦੋ ਘੜੀ ਠੰਡ 'ਚ ਨਹੀਂ ਰਹਿ ਸਕਦੇ, ਉਹਨਾਂ ਦਾ ਧੰਨ ਜਿਗਰਾ।
ਹੁਣ ਅਸੀਂ ਨੰਗੇ ਪੈਰ ਤੇ ਸਵੇਰ ਤੋਂ ਲੈ ਕੇ ਖੜਦੇ, ਸਾਡੇ ਪੈਰਾਂ 'ਚ ਅੱਟਣ ਪੈ ਜਾਂਦੇ ਜੀ ਘਰ ਜਾਂਦੇ ਜਾਂਦੇ। ਹੁਣ ਦੇਖੋ, ਉਹ ਇੱਥੇ ਤੱਕ ਤੁਰ ਕੇ ਆਏ ਨੇ ਜੀ, ਠੀਕ ਹੈ ਜੀ, ਇੱਥੇ ਰਹੇ ਨੇ, ਇੰਨੀ ਠੰਡੀ ਹਵਾ ਚੱਲਦੀ ਸੀ ਜੀ। ਇੱਥੇ ਦੇਖੋ ਕਿੰਨੀ ਉਚਾਈ ਤੋਂ ਰੱਖਿਆ ਗਿਆ ਸੀ ਜੀ।
ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਦੇਖਦੇ ਆ ਨਾ, ਰੋਣੀ ਆਉਂਦੀ ਹੈ।
ਮੈਂ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਸੀ ਉਹਨਾਂ ਦੀ।
ਹਾਂਜੀ ਹਾਂਜੀ, ਇਹ ਵੀ ਮੇਰਾ ਛੋਟਾ, ਇਹ ਵੀ ਫਤਿਹ ਹੈ, ਇਸ ਨੇ ਵੀ ਫਤਿਹ ਨੂੰ ਰੱਖਿਆ ਵੇ ਨਾਮ।
ਵਜ਼ੀਰ ਖਾਨ ਨੇ ਕਿਹਾ ਸੀ ਉਹਨੂੰ ਭੁੱਖਾ ਲੱਗਣਾ ਜੀ, ਭੁੱਖਾ ਰੱਖਣਾ ਜੀ। ਹੁਣ ਇੱਥੇ ਦੇਖੋ ਲੰਗਰ ਲੱਗੇ ਹੋਏ ਨੇ ਜੀ ਤਰ੍ਹਾਂ ਤਰ੍ਹਾਂ ਦੇ, ਮਤਲਬ ਕਿੰਨੀ ਦੂਰ ਤੋਂ ਆ ਕੇ ਸੰਗਤਾਂ ਲੰਗਰ ਲਾ ਰਹੀਆਂ ਨੇ।
ਨਾਮ ਕੀ ਸੀ ਚਾਰੇ ਸਾਹਿਬਜ਼ਾਦਿਆਂ ਦੇ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜਵਾਹਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਹ ਗੱਲ ਪਰਸਨਲੀ ਬਹੁਤ ਚੰਗੀ ਲੱਗੀ ਕਿ ਤੁਸੀਂ ਆਪਣੇ ਬੱਚੇ ਨੂੰ ਜਦੋਂ ਮਾਈਕ ਤੇ ਬੋਲ ਰਹੇ ਸੀ ਤੇ ਇਤਿਹਾਸ ਬਾਰੇ ਜਾਣੂ ਕਰਵਾ ਰਹੇ ਸੀ।
ਹਾਂਜੀ ਮੈਮ, ਅਸੀਂ ਬਹੁਤ ਕਰਵਾਉਂਦੇ ਇਹਨਾਂ ਨੂੰ ਜੀ। ਇਹ ਸਵੇਰੇ ਵੀ ਬਹੁਤ ਛੇਤੀ ਉੱਠਦਾ ਏ, ਗੁਰੂ ਦੇ ਲੜ ਲੱਗਿਆ ਹੋਇਆ ਜੀ। ਅਸੀਂ ਇਹੀ ਚਾਹੁੰਦੇ ਆ ਵੀ ਬੱਚੇ ਗੁਰੂ ਦੇ ਲੜ ਲੱਗਣ ਔਰ ਆਪਣੇ ਨਸ਼ੇ ਪੱਤਿਆਂ ਤੋਂ ਰਹਿਤ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਧਰਤੀ ਤੇ, ਇਸ ਇਤਿਹਾਸਿਕ ਧਰਤੀ ਤੇ ਅਸੀਂ ਖੜੇ ਹੋਏ ਹਾਂ। thanda burj ਦੇ ਤੁਸੀਂ ਦਰਸ਼ਨ ਕਰੋ, ਜਿੱਥੇ ਦਾਦੀ mata gujar kaur ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਪੋਹ ਦੀ ਸਰਦ ਰਾਤਾਂ ਦੇ ਵਿੱਚ ਕੈਦ ਰੱਖਣ ਦਾ ਹੁਕਮ ਜ਼ਾਲਮ ਵਜ਼ੀਰ ਖਾਨ ਨੇ ਸੁਣਾਇਆ ਸੀ। ਜਦੋਂ ਨੌ ਪੋਹ ਦੀ ਰਾਤ ਨੂੰ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਕੱਟਦੇ ਨੇ mata gujar kaur ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ, ਤੇ ਉਸ ਤੋਂ ਬਾਅਦ ਸੂਬਾ ਸਰਹੰਦ ਨੂੰ ਖਬਰ ਪਹੁੰਚਾਈ ਜਾਂਦੀ ਹੈ ਕਿ ਗੁਰੂ ਦਾ ਪਰਿਵਾਰ ਤੇ ਉਸਦੇ Sahibzade ਸਾਡੇ ਗਿਰਫਤ ਦੇ ਵਿੱਚ ਨੇ। ਉਸ ਤੋਂ ਬਾਅਦ ਦਸ ਪੋਹ ਨੂੰ ਬੰਨ੍ਹ ਕੇ ਤਸੀਹੇ ਦੇ ਕੇ, ਇਤਿਹਾਸ ਗਵਾਹ ਹੈ ਕਿ ਕਿਸ ਤਰੀਕੇ ਦਾਦੀ mata gujar kaur ਨੂੰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਮੋਰਿੰਡੇ ਦੀ ਕੋਤਵਾਲੀ ਤੋਂ ਸਰਹੰਦ ਦੀ ਧਰਤੀ ਤੇ ਲੈ ਕੇ ਆਉਂਦੇ ਨੇ। ਤੇ ਉੱਥੇ ਜਦੋਂ ਵਜ਼ੀਰ ਖਾਨ ਨੂੰ ਪੁੱਛਿਆ ਜਾਣਾ ਹੈ ਕਿ ਕਿੱਥੇ ਇਹਨਾਂ ਨੂੰ ਰੱਖਣਾ ਹੈ, ਤਾਂ ਵਜ਼ੀਰ ਖਾਨ ਅੱਗੇ ਹੁਕਮ ਦਿੰਦਾ ਹੈ ਕਿ ਇਹ ਤਾਂ ਹਿੰਦ ਦੇ ਪੀਰ ਦਾ ਪਰਿਵਾਰ ਹੈ, ਇਹਨਾਂ ਦੇ ਕੋਲ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈ, ਇਹਨਾਂ ਨੂੰ thanda burj ਦੇ ਵਿੱਚ ਕੈਦ ਕੀਤਾ ਜਾਵੇ। ਸੋ ਇਹ ਉਹੀ thanda burj ਹੈ ਜਿੱਥੇ ਪੋਹ ਦੀਆਂ ਸਰਦ ਰਾਤਾਂ mata gujar kaur ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੱਟੀ ਸੀ ਔਰ ਇਸੀ thanda burj ਦੇ ਵਿੱਚ ਮੋਤੀ ਰਾਮ ਮਹਿਰਾ ਨੇ ਤਿੰਨ ਦਿਨ ਆਪਣਾ ਘਰ-ਬਾਰ ਇੱਕ ਵੱਡੀ ਕੀਮਤ ਅਦਾ ਕਰਕੇ ਦੁੱਧ ਪਿਲਾਉਣ ਦੀ ਸੇਵਾ ਉਹਨਾਂ ਨੂੰ ਨਿਭਾਈ ਸੀ, ਕਿਉਂਕਿ ਵਜ਼ੀਰ ਖਾਨ ਦੇ ਹੁਕਮਾਂ ਦੇ ਮੁਤਾਬਕ ਨਾ ਤਾਂ ਉਹਨਾਂ ਨੂੰ ਰੋਟੀ ਪਾਣੀ ਦਿੱਤਾ ਜਾਣਾ ਸੀ ਤੇ ਨਾ ਹੀ ਸੌਣ ਲਈ ਬਿਸਤਰਾ ਜਾਂ ਕੋਈ ਗਰਮ ਕੱਪੜਾ ਦਿੱਤਾ ਜਾਣਾ ਸੀ।
ਸੋ ਇਸ ਵਕਤ ਸਾਡੇ ਨਾਲ ਕੁਝ ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਅੰਬਾਲੇ ਤੋਂ ਆਏ ਜੀ।
ਹਰ ਸਾਲ ਆਉਂਦੇ ਹੋ ਬਾਬਾ ਜੀ?
ਹਰ ਸਾਲ ਆਉਂਦੇ ਹਾਂ।
ਹਰ ਸਾਲ ਆਉਂਦੇ ਹੋ। ਕਿਹੋ ਜਿਹਾ ਲੱਗਦਾ ਹੈ ਇੱਥੇ ਇਸ ਧਰਤੀ ਤੇ ਪਹੁੰਚ ਕੇ?
ਬਹੁਤ ਵਧੀਆ ਲੱਗਦਾ ਸਾਨੂੰ, ਆਏ ਸਾਲ ਆਉਂਦੇ ਹਾਂ, ਬੜਾ ਜੀ ਲੱਗਦਾ ਇੱਥੇ, ਬਹੁਤ ਜ਼ਿਆਦਾ।
ਉਸ ਵਕਤ, ਹੁਣ ਤਾਂ ਇੰਨੀ ਠੰਡ ਨਹੀਂ ਪੈਂਦੀ, ਉਸ ਵਕਤ ਤਾਂ ਅੱਤ ਦੀ ਸਰਦੀ ਪੈਂਦੀ ਸੀ, ਸੀਤ ਲਹਿਰ ਵਗਦੀ ਸੀ, ਕੋਹਰਾ ਪੈਂਦਾ ਸੀ। ਉਸ ਠੰਡ ਰਾਤ ਦੇ ਵਿੱਚ mata gujar kaur ਨੇ ਨਿੱਕੇ ਸਾਹਿਬਜ਼ਾਦਿਆਂ ਦੇ ਨਾਲ ਕਿਵੇਂ ਗੁਜ਼ਾਰੀ ਹੋਣੀ, ਸੋਚ ਕੇ ਮਨ ਭਾਵੁਕ ਹੁੰਦਾ ਹੈ।
ਬਹੁਤ ਔਖਾ ਗੁਜ਼ਾਰਾ ਹੁੰਦਾ, ਬਹੁਤ। ਅਸੀਂ ਤੇ ਦੋ ਘੜੀ ਠੰਡ 'ਚ ਨਹੀਂ ਰਹਿ ਸਕਦੇ, ਉਹਨਾਂ ਦਾ ਧੰਨ ਜਿਗਰਾ ਸੀ ਜਿਹੜੇ ਰਹੇ ਨੇ, ਬਹੁਤ ਔਖਾ।
ਵਾਹਿਗੁਰੂ ਵਾਹਿਗੁਰੂ ਦਾ ਜਾਪ ਲਗਾਤਾਰ ਹੋ ਰਿਹਾ ਹੈ, ਫਤਿਹ ਬੁਲਾਈ ਜਾ ਰਹੀ ਹੈ, ਸੰਗਤਾਂ ਇਕੱਠੀਆਂ ਹੋ ਕੇ ਜੈਕਾਰੇ ਲਗਾ ਰਹੀਆਂ ਨੇ। ਇੱਥੇ ਕੁਝ ਸੇਵਾਦਾਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ ਸਭ ਤੋਂ ਪਹਿਲਾਂ ਤਾਂ ਮੈਂ ਪੁੱਛੂੰਗੀ, ਇਹ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਤੁਸੀਂ ਹਰ ਸਾਲ ਸੇਵਾ ਨਿਭਾਉਂਦੇ ਹੋ?
ਹਾਂਜੀ, ਹਰ ਸਾਲ ਸੇਵਾ ਨਿਭਾਉਂਦੇ ਆ ਜੀ।
ਕਿੱਥੋਂ ਆਏ ਹੋ ਤੁਸੀਂ?
ਇਹ ਚੰਡੀਗੜ੍ਹ ਸਾਈਡ ਤੋਂ ਆਉਂਦੇ ਆ ਜੀ।
ਠੀਕ ਹੈ। ਇਸ ਵਾਰ ਸੰਗਤ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ?
ਬਹੁਤ ਵਾਧਾ ਜੀ, ਬਹੁਤ ਜ਼ਿਆਦਾ ਵਾਧਾ ਜੀ। ਆਉਂਦੇ ਸਾਲ ਵੀ ਸੰਗਤ ਹੋਰ ਜੁੜਦੀ ਜਾ ਰਹੀ ਹੈ ਜੀ।
ਤੁਸੀਂ ਇੱਥੇ ਸੇਵਾ ਨਿਭਾ ਕੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ? ਕਿਉਂਕਿ ਸੰਗਤਾਂ ਦਾ ਇੱਥੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ, ਭਾਵੁਕ ਵੀ ਹੁੰਦੀਆਂ ਨੇ। ਤੁਸੀਂ ਲਗਾਤਾਰ ਦਿਨ ਰਾਤ ਇੱਥੇ ਆਪਣੀ ਸੇਵਾ ਨਿਭਾਉਂਦੇ ਹੋ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਬਾਬਾ ਜੀ ਚਰਨਾਂ ਨਾਲ ਜੁੜੇ ਹੋਏ ਆ ਜੀ। ਬਾਬਾ ਜੀ ਇੱਕ ਨੰਬਰ ਚਰਨਾਂ ਨਾਲ ਜੋੜ ਕੇ ਰੱਖਣਾ ਜੀ।
ਨੌਜਵਾਨ ਸੰਗਤਾਂ ਇੱਥੇ ਆ ਰਹੀਆਂ ਨੇ ਹੁਣ?
ਹਾਂਜੀ ਹਾਂਜੀ।
ਉਹਨਾਂ ਨੂੰ ਇਤਿਹਾਸ ਬਾਰੇ ਆਪਣੇ ਪਤਾ ਹੈ?
ਨੌਜਵਾਨ ਸੰਗਤਾਂ ਆ ਰਹੀਆਂ, ਇਹ ਇਤਿਹਾਸ ਦੇਖ ਕੇ ਉਹ ਇੱਥੇ ਆ ਰਹੀਆਂ ਜੀ ਹੁਣ, ਕਿਉਂਕਿ ਸੋਸ਼ਲ ਮੀਡੀਆ ਨਾਲ ਨਾ ਆਪਣਾ ਬਹੁਤ ਫਰਕ ਪਿਆ ਜੀ ਇਤਿਹਾਸ ਦਾ, ਲੋਕਾਂ ਨੂੰ ਬਹੁਤ ਜਾਣਕਾਰੀ ਮਿਲ ਰਹੀ ਹੈ। ਉਹ ਦੇਖ ਦੇਖ ਕੇ ਲੋਕ ਇੱਥੇ ਮੱਥਾ ਟੇਕਣ ਬਹੁਤ ਦੁੱਗਣੀ ਤਿੱਗਣੀ ਸੰਗਤ ਆ ਰਹੀ ਹੈ ਜੀ। ਹਾਂਜੀ।
ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ, ਕਿਹੋ ਜਿਹੇ ਪ੍ਰਬੰਧ ਨੇ ਇਸ ਵਾਰ? ਕਿਉਂਕਿ ਸਰਕਾਰ ਨੇ ਵੀ ਬਹੁਤ ਚੰਗੇ ਪ੍ਰਬੰਧ ਕੀਤੇ ਨੇ। ਅਸੀਂ ਜਦੋਂ ਆ ਰਹੇ ਸੀ, ਦੇਖਿਆ ਸੀ ਰਸਤੇ ਦੇ ਵਿੱਚ ਵੀ ਪੁਲਿਸ ਦੇ ਨਾਕੇ ਵੀ ਸੀਗੇ ਔਰ ਇੱਕ ਇੱਕ ਗੱਡੀ ਨੂੰ ਦੇਖ ਦੇਖ ਕੇ, ਪੁੱਛ ਪੁੱਛ ਕੇ ਉਹ ਅੱਗੇ ਭੇਜ ਰਹੇ ਸੀ ਤਾਂ ਕਿ ਕੋਈ ਅ, ਗ- ਗਲਤ ਹਰਕਤ ਵੀ ਨਾ ਹੋਵੇ, ਘਟਨਾ ਵੀ ਨਾ ਹੋਵੇ ਤੇ ਸਭ ਸੁਖਾਲੇ ਤਰੀਕੇ ਦੇ ਨਾਲ ਦਰਸ਼ਨ ਕਰ ਸਕਣ ਇਸ ਇਤਿਹਾਸਕ ਧਰਤੀ ਦੇ।
ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜੀ। ਹੁਣ ਜਿਹੜੀਆਂ ਟਰਾਲੀਆਂ ਸੰਗਤਾਂ ਆ ਰਹੀਆਂ ਨੇ ਜੀ, ਉਹ ਸਾਰੀਆਂ ਅਲੱਗ-ਅਲੱਗ ਜਗ੍ਹਾ ਪਾਰਕਿੰਗ ਕਰਾ ਕੇ ਸਭ ਦਾ ਰਹਿਣ ਬਸੇਰਾ, ਸਭ ਦੀ ਮਤਲਬ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਇੱਥੇ। ਸਾਰੀ ਸੰਗਤ ਜੋ ਇੱਥੇ ਆ ਰਹੀ ਹੈ, ਮੱਥਾ ਟੇਕ ਰਹੀ ਹੈ। ਰਾਤ ਵੀ ਅਸੀਂ ਜਾਂਦੇ ਹੋਏ ਦੇਖ ਰਹੇ ਸੀ, ਕਾਫੀ ਟਰਾਲੀਆਂ ਆਈਆਂ ਹੋਈਆਂ ਸੀ ਜੀ ਰਾਤ।
ਕਿੰਨੇ ਸਮਾਂ ਤੁਸੀਂ ਇੱਥੇ ਡਿਊਟੀ ਨਿਭਾਉਂਦੇ ਹੋ, ਆਪਣੀ ਸੇਵਾ ਨਿਭਾਉਂਦੇ ਹੋ?
ਸਵੇਰੇ ਸੱਤ ਵਜੇ ਆ ਜਾਂਦੇ ਆ ਜੀ, ਸ਼ਾਮ ਨੂੰ ਸੱਤ ਵਜੇ ਚਲੇ ਜਾਂਦੇ ਆ। ਕਈ ਵਾਰ ਹੁਣ ਅੱਜ ਆਪਣਾ ਇੱਥੇ ਦੀਵਾਨ ਲੱਗਣਾ ਜੀ ਪਹਿਲਾਂ, ਤਾਂ ਅੱਜ ਲੇਟ ਜਾਵਾਂਗੇ ਜੀ, ਗਿਆਰਾਂ ਬਾਰਾਂ ਵਜੇ ਚਲੇ ਜਾਣਾ।
ਇੱਥੇ ਤਿੰਨ ਦਿਨ ਤੱਕ ਲਗਾਤਾਰ ਦੀਵਾਨ ਲੱਗਣੇ ਨੇ ਹੁਣ?
ਹਾਂਜੀ ਹਾਂਜੀ, ਤਿੰਨ ਦਿਨ ਦੀਵਾਨ ਲੱਗਣੇ ਜੀ ਲਗਾਤਾਰ।
ਉਸ ਵਕਤ ਦੀ ਜੇਕਰ ਗੱਲ ਕੀਤੀ ਜਾਵੇ, ਸਰਦ ਰਾਤਾਂ ਹੁੰਦੀਆਂ ਸੀ। ਅੱਜ ਕੱਲ੍ਹ ਤਾਂ ਇੰਨੀ ਸ- ਸਰਦੀ ਵੀ ਨਹੀਂ ਪੈ ਰਹੀ, ਠੰਡ ਵੀ ਨਹੀਂ ਪੈ ਰਹੀ, ਪਰ ਉਸ ਵਕਤ ਤਾਂ ਅੱਤ ਦੀ ਸਰਦੀ ਸੀ। ਉੱਤੋਂ ਕਹਿੰਦੇ ਨੇ ਕੋਲੋਂ ਪਾਣੀ ਵੀ ਵਗਦਾ ਸੀ, ਖੁੱਲ੍ਹਾ ਸੀ ਔਰ ਕੋਹਰਾ ਪੈਂਦਾ ਸੀ।
ਸੋਚ ਕੇ ਮਨ ਥੋੜਾ ਭਾਵੁਕ ਹੁੰਦਾ ਹੈ, ਕਿਉਂਕਿ ਤੁਸੀਂ ਸੇਵਾ ਨਿਭਾ ਰਹੇ ਹੋ, ਤੁਸੀਂ ਸਵੇਰ ਤੋਂ ਲੈ ਕੇ ਜਿਵੇਂ ਦੱਸਿਆ ਕਿ ਸ਼ਾਮ ਤੱਕ ਇੱਥੇ ਖੜੇ ਰਹਿੰਦੇ ਹੋ, ਤਾਂ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਕਿ ਸਾਹਿਬਜ਼ਾਦਿਆਂ ਨੇ ਤੇ mata gujar kaur ਨੇ ਕਿਵੇਂ ਉਹ ਵਕਤ ਹੰਢਾਇਆ ਹੋਣਾ।
ਬਿਲਕੁਲ ਜੀ, ਸੋਚ ਕੇ ਮਨ ਬਹੁਤ ਭਾਵੁਕ ਹੁੰਦਾ ਜੀ। ਹੁਣ ਅਸੀਂ ਨੰਗੇ ਪੈਰ ਤੇ ਸਵੇਰ ਤੋਂ ਲੈ ਕੇ ਖੜਦੇ, ਸਾਡੇ ਪੈਰਾਂ 'ਚ ਅੱਟਣ ਪੈ ਜਾਂਦੇ ਜੀ ਘਰ ਜਾਂਦੇ ਜਾਂਦੇ। ਹੁਣ ਦੇਖੋ, ਉਹ ਇੱਥੇ ਤੱਕ ਤੁਰ ਕੇ ਆਏ ਨੇ ਜੀ, ਠੀਕ ਹੈ ਜੀ, ਇੱਥੇ ਰਹੇ ਨੇ, ਇੰਨੀ ਠੰਡੀ ਹਵਾ ਚੱਲਦੀ ਸੀ ਜੀ। ਇੱਥੇ ਦੇਖੋ ਕਿੰਨੀ ਉਚਾਈ ਤੋਂ ਰੱਖਿਆ ਗਿਆ ਸੀ ਜੀ, ਬਹੁਤ ਠੰਡੀ ਹਵਾ ਚੱਲਦੀ ਸੀ। ਮਤਲਬ ਬਹੁਤ ਭਾਵੁਕ ਹੁੰਦਾ ਜੀ ਮਨ ਸੋਚ ਕੇ ਇਹ ਚੀਜ਼ਾਂ ਨੂੰ ਜੀ।
ਉਹਨਾਂ ਨੂੰ ਤਾਂ ਵਜ਼ੀਰ ਖਾਨ ਨੇ ਹੁਕਮ ਸੁਣਾਇਆ ਸੀ, ਜ਼ਾਲਮ ਵਜ਼ੀਰ ਖਾਨ ਨੇ, ਕਿ ਰੋਟੀ ਪਾਣੀ ਤੇ ਬਿਨਾਂ ਬਿਸਤਰੇ ਤੋਂ ਰੱਖਿਆ ਜਾਏ, ਪਰ ਅੱਜ ਦੇਖੋ ਉਸੇ ਧਰਤੀ ਤੇ ਲੰਗਰ ਲੱਗੇ ਹੋਏ ਨੇ।
ਹਾਂਜੀ ਹਾਂਜੀ ਬਿਲਕੁਲ ਜੀ। ਦੇਖ ਲਓ ਜੀ, ਹੁਣ ਵਜ਼ੀਰ ਖਾਨ ਨੇ ਕਿਹਾ ਸੀ ਉਹਨੂੰ ਭੁੱਖਾ ਲੱਗਣਾ ਜੀ, ਭੁੱਖਾ ਰੱਖਣਾ ਜੀ। ਹੁਣ ਇੱਥੇ ਦੇਖੋ ਲੰਗਰ ਲੱਗੇ ਹੋਏ ਨੇ ਜੀ ਤਰ੍ਹਾਂ ਤਰ੍ਹਾਂ ਦੇ, ਮਤਲਬ ਕਿੰਨੀ ਦੂਰ ਤੋਂ ਆ ਕੇ ਸੰਗਤਾਂ ਲੰਗਰ ਲਾ ਰਹੀਆਂ ਨੇ ਜੀ। ਬਹੁਤ ਲੰਗਰ ਚੱਲ ਰਹੇ ਨੇ ਜੀ ਆਪਣੇ। ਕੱਲ੍ਹ ਦੇਖੋ ਲੰਗਰ ਆਪਣੇ ਹੋਰ ਵੱਧ ਜਾਣੇ ਆ ਜੀ। ਇੱਧਰ ਵੀ ਤਿਆਰੀ ਚੱਲ ਰਹੀ ਹੈ ਜੀ, ਸਾਰੇ ਪਾਸੇ ਲੰਗਰੇ ਲੰਗਰ ਹੋਏ ਪਏ ਨੇ।
ਮਨ ਭਾਵੁਕ ਹੁੰਦਾ।
ਮਨ ਬਹੁਤ ਭਾਵੁਕ ਹੁੰਦਾ ਜੀ ਸਾਰੀ ਸੰਗਤ ਦਾ ਮਨ ਇੱਥੇ। ਜੇ ਮਨ ਭਾਵੁਕ ਹੁੰਦਾ, ਸੰਗਤ ਤਾਂ ਹੀ ਸਾਰੀ ਇੱਥੇ ਮੱਥਾ ਟੇਕਣ ਆਉਂਦੀ ਹੈ ਜੀ। ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਸ਼ਰਧਾ ਹੈਗੀ ਆ ਹਜੇ ਜੀ।
ਇਹ ਸ਼ਹੀਦੀ ਦੇ ਦਿਨਾਂ ਦੇ ਵਿੱਚ ਜਿਸ ਤਰੀਕੇ ਇੱਥੇ ਮੇਲੇ ਲੱਗਦੇ ਨੇ, ਸੰਗਤਾਂ ਦਾ ਇਕੱਠ ਹੁੰਦਾ ਹੈ, ਆਮ ਦਿਨਾਂ ਦੇ ਵਿੱਚ ਲੋਕ ਆਉਂਦੇ ਨੇ ਇੱਥੇ ਮੱਥਾ ਟੇਕਣ, ਕਿਉਂਕਿ ਕਹਿੰਦੇ ਨੇ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਸਾਡੇ ਇਤਿਹਾਸ ਦੇ ਨਾਲ ਜਾਣੂ ਕਰਵਾਓ। ਸਿਰਫ ਸ਼ਹੀਦੀ ਦਿਨਾਂ ਦੇ ਵਿੱਚ ਨਹੀਂ ਬਲਕਿ ਆਮ ਦਿਨਾਂ ਦੇ ਵਿੱਚ ਵੀ ਇਸ ਫਤਿਹਗੜ੍ਹ ਦੀ ਧਰਤੀ ਤੇ ਆਓ ਤੇ ਦੱਸੋ ਕਿ ਕਿਵੇਂ ਸਿੱਖ ਕੌਮ ਦੇ ਲਈ, ਆਪਣੇ ਧਰਮ ਦੇ ਲਈ ਉਹ ਛੋਟੀਆਂ ਜਿੰਦਾਂ ਅ, ਕੁਰਬਾਨੀ ਦੇ ਗਈਆਂ, ਸ਼ਹੀਦੀ ਪਾ ਗਈਆਂ।
ਆਮ ਦਿਨਾਂ ਵਿੱਚ ਵੀ ਸੰਗਤ ਬਹੁਤ ਮੱਥਾ ਟੇਕਣ ਆਉਂਦੀ ਹੈ, ਪਰ ਜਿਹੜੀ ਗੱਲ ਦੂਰ ਦੀ ਸੰਗਤ ਮੱਥਾ ਟੇਕਣ ਆਉਂਦੀ ਹੈ, ਉਹ ਸਵਾ ਦਿਨਾਂ ਜ਼ਿਆਦਾ ਆਉਂਦੀ ਹੈ ਜੀ। ਉਹ ਸਵਾ ਦਿਨਾਂ 'ਚ ਕਹਿ ਸਕਦੇ ਆਪਾਂ ਵੀ ਸਾਰੇ ਮਤਲਬ ਪੰਜਾਬ 'ਚ ਸੰਗਤ ਇਕੱਠੀ ਹੋ ਕੇ ਆਉਂਦੀ, ਦੂਰ ਪੰਜਾਬ ਨਹੀਂ ਕਹਿ ਸਕਦੇ ਆਪਾਂ, ਪੂਰੇ ਇੰਡੀਆ 'ਚ ਸੰਗਤ ਇਕੱਠੀ ਹੋ ਕੇ ਆਉਂਦੀ ਹੈ ਜੀ। ਲੋਕ ਬਾਹਰ ਤੋਂ ਹੀ ਮੱਥਾ ਟੇਕਣ ਆਉਂਦੇ ਆ ਜੀ।
ਬਿਲਕੁਲ ਅਸੀਂ ਜੀ ਬਿਲਕੁਲ, ਅਸੀਂ ਹੁਣੇ ਇੱਕ ਬਾਬਾ ਜੀ ਨਾਲ ਗੱਲ ਕੀਤੀ, ਉਹ ਯੂਪੀ ਤੋਂ ਆਏ ਹੋਏ ਸੀ ਤੇ ਉਹ ਕਹਿ ਰਹੇ ਸੀ ਕਿ ਇੱਥੇ ਆ ਕੇ ਅ, ਚੰਗਾ ਵੀ ਲੱਗ ਰਿਹਾ ਕਿ ਅਸੀਂ ਇਤਿਹਾਸਕ ਇਤਿਹਾਸਕ ਧਰਤੀ ਦੇ ਦਰਸ਼ਨ ਕਰ ਲਏ, ਪਰ ਮਨ ਵੀ ਬਹੁਤ ਭਾਵੁਕ ਹੋ ਰਿਹਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਦਿੱਲੀ ਤੋਂ ਵੀ ਬਹੁਤ ਲੋਕ ਆਉਂਦੇ ਨੇ ਮੱਥਾ ਟੇਕਣ ਜੀ। ਦਿੱਲੀ ਤੋਂ, ਯੂਪੀ ਤੋਂ, ਗੁਜਰਾਤ ਤੋਂ, ਮਤਲਬ ਬਹੁਤ ਸੰਗਤਾਂ ਨੂੰ ਇੱਥੇ ਮਿਲਦੀ ਸੀਗਾ, ਦੂਰ ਤੋਂ, ਬਹੁਤ ਦੂਰ ਤੋਂ ਮੱਥਾ ਟੇਕਣ ਆਉਂਦੇ ਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਸੇਵਾਦਾਰ ਸੀਗੇ ਸਾਡੇ ਨਾਲ, ਸਿੰਘ ਸਜੇ ਹੋਏ ਨੇ ਔਰ ਇੱਕ ਬੱਚਾ ਇਸ ਵਕਤ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਇਸ ਧਰਤੀ ਤੇ ਤੁਸੀਂ ਆਏ ਹੋ, ਇਤਿਹਾਸ ਪਤਾ ਹੈ ਤੁਹਾਨੂੰ ਇੱਥੇ ਦਾ?
ਦੱਸੋ ਚਾਰ।
chaar sahibzaade ਇਹਨਾਂ ਦੇ ਅੱਜ ਸ਼ਹੀਦ ਹੋਏ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ ਸਨ ਤੇ ਦੋ ਚਮਕੌਰ ਦੀ ਗਲੀ 'ਚ ਸ਼ਹੀਦ ਹੋ ਗਏ ਤੇ ਤੇ ਦੋ ਸਰਹੰਦ ਦੀ ਗਲੀ 'ਚ ਸ਼ਹੀਦ ਹੋ ਗਏ ਸਨ।
ਨਾਮ ਕੀ ਸੀ ਚਾਰੇ ਸਾਹਿਬਜ਼ਾਦਿਆਂ ਦੇ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜਵਾਹਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਇਹ ਇਹ ਬੱਚਾ ਸੀ, ਬੋਲ ਰਿਹਾ ਸੀ ਆਪਣੇ ਆਪ ਦੇ ਵਿੱਚ, ਇਸ ਦੀ ਬਹੁਤ ਚੰਗੀ ਕੋਸ਼ਿਸ਼ ਮੰਨ ਸਕਦੇ ਹਾਂ। ਔਰ ਇਹਨਾਂ ਦੀ ਮਾਤਾ ਜੀ ਸਾਡੇ ਨਾਲ ਖੜੇ ਹੋਏ ਨੇ, ਕਿਉਂਕਿ ਉਹ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਉਸ ਬੱਚੇ ਦੇ ਨਾਲ ਤੇ ਉਹ ਮਾਤਾ ਜੀ ਲਗਾਤਾਰ ਉਸ ਬੱਚੇ ਨੂੰ ਦੱਸ ਰਹੇ ਸੀ, ਸਮਝਾ ਰਹੇ ਸੀ। ਜਿੱਥੇ ਉਹ ਭੁੱਲ ਰਿਹਾ ਸੀ ਉਹ ਬੱਚਾ ਲਗਾਤਾਰ ਉਹ ਮਾਤਾ ਜੀ ਉਹਨਾਂ ਨੂੰ ਦੱਸ ਰਹੇ ਸੀ ਇਤਿਹਾਸ ਬਾਰੇ। ਔਰ ਬਹੁਤ ਚੰਗੀ ਗੱਲ ਹੈ, ਜਿਵੇਂ ਕਿ ਕਹਿ ਦਿੱਤਾ ਜਾਂਦਾ ਹੈ ਕਿ ਅੱਜ ਦੀਆਂ ਮਾਵਾਂ ਇਤਿਹਾਸ ਬੱਚਿਆਂ ਨੂੰ ਨਹੀਂ ਸਿਖਾਉਂਦੀਆਂ। ਅਹ ਮੈਨੂੰ ਮੈਨੂੰ ਇਹ ਗੱਲ ਪਰਸਨਲੀ ਬਹੁਤ ਚੰਗੀ ਲੱਗੀ ਕਿ ਤੁਸੀਂ ਆਪਣੇ ਬੱਚੇ ਨੂੰ ਜਦੋਂ ਮਾਈਕ ਤੇ ਬੋਲ ਰਹੇ ਸੀ ਤੇ ਇਤਿਹਾਸ ਬਾਰੇ ਜਾਣੂ ਕਰਵਾ ਰਹੇ ਸੀ।
ਹਾਂਜੀ ਮੈਮ, ਅਸੀਂ ਬਹੁਤ ਕਰਵਾਉਂਦੇ ਇਹਨਾਂ ਨੂੰ ਜੀ। ਇਹ ਸਵੇਰੇ ਵੀ ਬਹੁਤ ਛੇਤੀ ਉੱਠਦਾ ਏ, ਗੁਰੂ ਦੇ ਲੜ ਲੱਗਿਆ ਹੋਇਆ ਜੀ। ਇਹ ਸੇਵਾ ਵੀ ਬਹੁਤ ਨਿਭਾਉਂਦਾ ਏ ਜੀ। ਅਸੀਂ ਇਹੀ ਚਾਹੁੰਦੇ ਆ ਵੀ ਬੱਚੇ ਗੁਰੂ ਦੇ ਲੜ ਲੱਗਣ ਔਰ ਆਪਣੇ ਨਸ਼ੇ ਪੱਤਿਆਂ ਤੋਂ ਰਹਿਤ ਹੋਣ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮਾਨੂਪੁਰ ਤੋਂ ਆਏ ਜੀ।
ਹਰ ਸਾਲ ਇੱਥੇ ਆਉਂਦੇ ਹੋ?
ਹਾਂਜੀ, ਸਾਡਾ ਲੰਗਰ ਵੀ ਇੱਥੇ ਹੀ ਲੱਗਦਾ ਹੈ ਜੀ, ਹਰ ਸਾਲ ਆਉਂਦੇ ਜੀ।
ਕਿਹੋ ਜਿਹਾ ਲੱਗਦਾ ਹੈ ਇੱਥੇ ਆ ਕੇ?
ਬਹੁਤ ਅੱਛਾ ਲੱਗਦਾ ਹੈ, ਸਾਡੇ ਬੱਚੇ ਗੁਰੂ ਦੇ ਲੜ ਲੱਗਦੇ, ਸਾਨੂੰ ਬਹੁਤ ਵਧੀਆ ਲੱਗਦਾ ਹੈ ਜੀ।
ਜੋ ਨਿੱਕੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ, ਉਹ ਸਮਾਂ, ਉਹ ਵਕਤ ਯਾਦ ਕਰਕੇ ਅ, ਜਦੋਂ ਸਭਾ ਲੱਗਦੀ ਹੈ, ਦੀਵਾਨ ਸਜਦੇ ਨੇ।
ਰੋਣੀ ਆਉਂਦੀ ਹੈ ਜੀ ਬਹੁਤ, ਜੇ ਅਸੀਂ ਆਪਣੇ ਬੱਚਿਆਂ ਨੂੰ ਦੇਖਦੇ ਆ ਨਾ, ਰੋਣੀ ਆਉਂਦੀ ਹੈ ਜੀ।
ਮੈਂ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਸੀ ਉਹਨਾਂ ਦੀ।
ਹਾਂਜੀ ਹਾਂਜੀ, ਇਹ ਵੀ ਮੇਰਾ ਛੋਟਾ, ਇਹ ਵੀ ਫਤਿਹ ਹੈ, ਇਸ ਨੇ ਵੀ ਫਤਿਹ ਰੱਖਿਆ ਹੋਇਆ ਨਾਮ।
ਅੱਛਾ।
ਹਾਂਜੀ, ਸਾਨੂੰ ਰੋਣੀ ਆਉਂਦੀ ਹੈ ਜੀ, ਬੱਚੇ ਸ਼ਹੀਦ ਹੋਏ ਆ ਜੀ। ਅਸੀਂ ਗੁਰੂ ਗੁਰੂ ਦੇ ਲੜ ਲਾ ਰਹੇ ਹਾਂ ਬੱਚਿਆਂ ਨੂੰ ਵੀ ਚਲੋ ਬੱਚੇ ਕੁਝ ਸਿੱਖਦੇ ਆ, ਨਸ਼ੇ ਪੱਤਿਆਂ ਤੋਂ ਰਹਿਤ ਹੋਣਗੇ ਜੀ। ਹਾਂਜੀ।
ਤੇ ਅੱਜ ਕੱਲ੍ਹ ਦੀਆਂ ਮਾਤਾਵਾਂ ਨੂੰ ਤੇ ਬੱਚਿਆਂ ਨੂੰ ਤੁਸੀਂ ਕੀ ਇੱਥੇ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਕਹਿੰਦੇ ਆ ਵੀ ਆਪਣੇ ਬੱਚਿਆਂ ਨੂੰ ਵੀ ਨਾ ਇਹਨਾਂ ਦੇ ਗਲ- ਗੁਰੂ ਦੇ ਲੜ ਲਾਓ, ਵੀ ਗੁਰੂ ਦੇ ਲੜ ਲਾ ਕੇ ਰੱਖੋ ਬੱਚਿਆਂ ਨੂੰ, ਜੋ ਬੱਚੇ ਆਪਣੀ ਮਾੜੀ ਸੰਗਤ ਤੋਂ ਦੂਰ ਰਹਿਣ, ਨਸ਼ੇ ਪੱਤਿਆਂ ਤੋਂ ਰਹਿਤ ਰਹਿਣ। ਅਸੀਂ ਤਾਂ ਇਹੀ ਬਸ ਬੱਚ- ਇਹੀ ਸੰਦੇਸ਼ ਦਿੰਦੇ ਆ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਸੋ ਅਹ, ਇਸ ਮਾਤਾ ਦੀ ਤੁਸੀਂ ਗੱਲ ਸੁਣੀ, ਉਹ ਕਹਿ ਰਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾ ਰਹੇ ਹਾਂ, ਸਿੱਖੀ ਬਾਰੇ ਦੱਸ ਰਹੇ ਹਾਂ, ਸਿੱਖੀ ਦੇ ਇਤਿਹਾਸ ਬਾਰੇ ਦੱਸ ਰਹੇ ਹਾਂ, ਜਾਣੂ ਕਰਵਾ ਰਹੇ ਹਾਂ ਤਾਂ ਕਿ ਗਲਤ ਸੰਗਤ ਤੋਂ, ਬੁਰੀਆਂ ਆਦਤਾਂ ਤੋਂ ਵੀ ਉਹ ਬਚੇ ਰਹਿਣ। ਸੋ thanda burj ਦੇ ਵਿੱਚ ਹਰ ਸਾਲ ਸ਼ਹੀਦੀ ਪੰਦਰਵਾੜੇ ਦੌਰਾਨ ਮੇਲੇ ਲੱਗਦੇ ਨੇ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੇ ਪਹੁੰਚਦਾ ਹੈ। ਤਸਵੀਰਾਂ ਤੁਸੀਂ ਦੇਖ ਲਈਆਂ ਨੇ ਔਰ ਹਰ ਕੋਈ ਭਾਵੁਕ ਮਨ ਦੇ ਨਾਲ ਇੱਥੇ ਪਹੁੰਚਦਾ ਹੈ।